ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਦਾ ਬਲੋਕ ਅੰਬਾਲੇ ਕੈਂਟ ਤੋਂ ਦਿੱਲੀ ਹਾਈਵੇ ਰੋਡ ਤੇ ਆ ਆਸ਼ਾ ਰਾਮ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਹੈ ਜੀ। ਇਹਤੇ ਪੇਪਰ ਹੋ ਰਿਹਾ ਜੀ ਪੰਜਾਬ ਪੁਲਿਸ ਦਾ। ਆਸ਼ਾ ਰਾਮ ਸਕੂਲ ਪੈਂਦਾ ਹੈ। ਆ ਇੱਧਰ ਅੰਬਾਲੇ ਕੈਂਟ ਤੋਂ ਆ ਰੋਡ ਆ ਰਿਹਾ ਜੀ ਸਿੱਧਾ ਦਿੱਲੀ ਹਾਈਵੇ, ਥੋੜੀ ਦੂਰ ਹੈ ਬਸ। ਆਸ਼ਾ ਰਾਮ ਪਬਲਿਕ ਸਕੂਲ ਦੇ ਬਿਲਕੁਲ ਸਾਹਮਣੇ ਆ ਸੈਂਟਰ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਔਰ ਇਹ ਬੱਚਿਆਂ ਦੇ ਪੇਪਰ ਹੋ ਰਹੇ ਨੇ ਬਾਈ ਜੀ, ਬੁਆਏਜ਼ ਗਰਲਸ ਦੇ ਪੇਪਰ ਹੋ ਰਹੇ ਨੇ ਪੰਜਾਬ ਪੁਲਿਸ ਦੇ। ਜਿਹੜੇ ਵੀ ਬੱਚੇ ਪੇਪਰ ਦੇਣ ਆਉਣਾ ਚਾਹੁੰਦੇ, ਜਿਹਨਾਂ ਨੂੰ ਸੈਂਟਰ ਦਾ ਨਹੀਂ ਪਤਾ ਲੱਗਦਾ, ਉਹ ਇਹ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਸਕਦੇ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ, ਤਾਂ ਕਿ ਜਿਨ੍ਹਾਂ ਦੇ ਪੇਪਰ ਹੈ ਜੀ ਉਹਨਾਂ ਨੂੰ ਪਤਾ ਲੱਗ ਸਕੇ। ਠੀਕ ਆ ਬਾਈ ਜੀ। ਆਹ ਸੈਂਟਰ ਆ ਬਾਈ ਜਿੱਥੇ ਪੇਪਰ ਹੋ ਰਿਹਾ। ਆਹ ਲਾਈਨਾਂ ਦੇ ਵਿੱਚ ਅੰਦਰ ਚੈਕਿੰਗ ਹੋ ਰਹੀ ਹੈ। ਕੁੜੀਆਂ ਦੇ ਕੰਨਾਂ 'ਚ ਕੋਈ ਟੌਪਸ ਵਗੈਰਾ, ਵਾਲੀਆਂ ਵਗੈਰਾ, ਉਹ ਸਭ ਕਢਾਈਆਂ ਜਾ ਰਹੀਆਂ ਨੇ। ਕੋਈ ਘੜੀ, ਵੋਚ ਵਗੈਰਾ ਪੈਨ ਨਹੀਂ ਲਿਜਾਣਾ ਚਾਹੀਦਾ। ਬੈਲਟ ਵਗੈਰਾ, ਮੁੰਡਿਆਂ ਦੇ ਵੀ ਸਾਰੇ ਬੂਟ ਵਗੈਰਾ ਚੈੱਕ ਹੋ ਰਹੇ ਨੇ। ਬੈਲਟਾਂ ਵਗੈਰਾ, ਪੈਨ ਵਗੈਰਾ, ਸਾਰਾ ਘੜੀਆਂ ਵਗੈਰਾ, ਕੋਈ ਵੀ ਚੀਜ਼, ਗਹਿਣਾ ਗੱਟਾ, ਗੁੱਠੀ, ਛਾਪਾਂ ਵਗੈਰਾ ਸਾਰੇ ਤਰਾਏ ਜਾ ਰਹੇ ਨੇ। ਇੱਧਰ ਕੁੜੀਆਂ ਦੀ ਲਾਈਨ ਲੱਗੀ ਹੋਈ ਹੈ। ਇੱਧਰ ਕੁੜੀਆਂ ਦੀ ਲਾਈਨ ਲੱਗੀ ਹੋਈ ਹੈ ਜੀ, ਉੱਧਰ ਮੁੰਡਿਆਂ ਦੀ ਲਾਈਨ ਲੱਗੀ ਹੋਈ ਹੈ। ਪੇਪਰ ਐਗਜ਼ਾਮ ਚੱਲਦੇ ਹੋਏ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਨ੍ਹਾਂ ਦੇ ਪੇਪਰ ਹੈ ਉਹਨਾਂ ਨੂੰ ਪਤਾ ਲੱਗ ਸਕੇ ਟਿਕਾਣਾ। ਠੀਕ ਹੈ ਜੀ। ਆ ਅੰਬਾਲੇ ਤੋਂ ਸਿੱਧਾ ਸਾਹਮਣੇ ਆਸ਼ਾ ਰਾਮ ਸਕੂਲ, ਦਿੱਲੀ ਹਾਈਵੇ ਰੋਡ ਤੇ। Thank you, ਧੰਨਵਾਦ ਜੀ। ਚੈਕਿੰਗ ਕਰ ਕਰਕੇ ਅੰਦਰ ਜਾਂਦੇ ਹੋਏ। ਪੰਜਾਬ ਪੁਲਿਸ ਕਾਂਸਟੇਬਲ ਪੇਪਰ ਹੋ ਗਿਆ ਜੀ। ਬੱਚੇ ਬਾਹਰ ਆਉਂਦੇ ਹੋਏ, ਸੈਂਟਰ ਵਿੱਚੋਂ ਬੱਚੇ ਬਾਹਰ ਆਉਂਦੇ ਹੋਏ।
ਸੈਂਟਰ ਵਿੱਚੋਂ ਬੱਚੇ ਬਾਹਰ ਆਉਂਦੇ ਹੋਏ, ਜਿਹੜੇ ਉਹਨਾਂ ਦੀ ਵੇਟ ਕਰ ਰਹੇ ਹਨ ਉਹਨਾਂ ਨੂੰ ਮਿਲਦੇ ਹੋਏ। ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਜੀ।